ਨੁਕਤਾ ਨੰਬਰ 3, ਜਦੋਂ ਵੀ ਤੁਸੀਂ ਰੋਟੀ ਖਾਂਦੇ ਹੋ, ਸਵੇਰੇ ਖਾਂਦੇ ਹੋ, ਚਾਹੇ ਦੁਪਹਿਰੇ ਚਾਹੇ ਸ਼ਾਮ ਨੂੰ, ਰੋਟੀ ਖਾਣ ਦੇ ਨਾਲ ਪਾਣੀ ਤੁਸੀਂ ਬਿਲਕੁਲ ਨਹੀਂ ਪੀਣਾ। ਹਾਂ, ਕੋਲੇ ਰੱਖ ਲਓ ਇੱਕ ਗਲਾਸ, ਜੇ ਤੁਹਾਨੂੰ ਡਰ ਲੱਗਦਾ ਜਾਂ ਕਈ ਵਾਰੀ ਹੁੰਦਾ ਵੀ ਗਲੇ ਨੂੰ ਬੁਰਕੀ ਲੱਗ ਜਾਂਦੀ ਆ ਜਾਂ ਮਿਰਚ ਵੱਧ ਹੁੰਦੀ ਆ, ਤਾਂ ਤੁਸੀਂ ਇੱਕ ਅੱਧੀ ਘੁੱਟ ਭਰ ਸਕਦੇ ਹੋ, ਪਰ ਪਾਣੀ ਲਗਾਤਾਰ ਨਹੀਂ ਪੀਣਾ ਵੀ ਇੱਕ ਗਲਾਸ ਪਾਣੀ ਦਾ ਜਾਂ ਅੱਧਾ ਗਲਾਸ ਪਾਣੀ ਦਾ ਪੀ ਲਵੋ ਤੁਸੀਂ। ਜਦੋਂ ਵੀ ਰੋਟੀ ਖਾਣੀ ਆ, ਰੋਟੀ ਦੇ ਨਾਲ ਪਾਣੀ ਨਹੀਂ ਪੀਣਾ। ਪਾਣੀ 1 ਘੰਟਾ ਬਾਅਦ ਪੀਓ, ਜਦੋਂ ਤੱਕ ਕਿ ਰੋਟੀ ਗਲ ਜਾਵੇ ਪੇਟ 'ਚ ਜਾ ਕੇ। ਚਾਹ ਵੀ ਨਹੀਂ ਪੀਣੀ, ਲੱਸੀ ਵੀ ਨਹੀਂ ਪੀਣੀ, ਨਾ ਦੁੱਧ ਪੀਣਾ ਨਾਲ। ਪੀਣ ਵਾਲੀ ਕੋਈ ਵੀ ਚੀਜ਼ ਰੋਟੀ ਖਾਣ ਦੇ ਨਾਲ ਨਹੀਂ ਪੀਣੀ, ਕਿਉਂਕਿ ਜਦੋਂ ਭੁੱਖ ਲੱਗਦੀ ਆ, ਆਪਣੀ ਜਠਰ ਅਗਨੀ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ। ਜਦੋਂ ਬਾਲਣ ਰੂਪੀ ਭੋਜਨ ਅੰਦਰ ਜਾਂਦਾ ਤਾਂ ਉਹਨੇ ਵਲਣਾ ਵੀ ਹੁੰਦਾ ਵਾ, ਉਹ ਅੱਗ ਦੇ ਨਾਲ, ਉਹ ਸੇਕ ਦੇ ਨਾਲ ਉਹਨੇ ਗਲਣਾ ਵੀ ਹੁੰਦਾ ਵਾ। ਪਰ ਜਦੋਂ ਵੀ ਆਪਾਂ ਨਾਲ ਦੀ ਨਾਲ ਉੱਤੇ ਪਾਣੀ ਪਾ ਦਿੰਦੇ ਜਾਂ ਲੱਸੀ ਪਾ ਦਿੰਦੇ ਆ, ਤਾਂ ਉਹ ਗਲਣ ਦੀ ਕਿਰਿਆ ਵਾ ਜਿਹੜੀ, ਉਹ ਸਹੀ ਤਰ੍ਹਾਂ ਨਹੀਂ ਹੁੰਦੀ ਤੇ ਉਹਦੇ ਫਲਸਰੂਪ ਪੇਟ ਦੇ ਵਿੱਚ ਤੇਜ਼ਾਬ ਬਣਨ ਲੱਗ ਜਾਂਦਾ ਵਾ ਤੇ ਐਸਿਡਿਟੀ ਵਗੈਰਾ ਤੇ ਹੋਰ ਬਹੁਤ ਸਾਰੀਆਂ ਪ੍ਰੋਬਲਮਸ ਹੋ ਜਾਂਦੀਆਂ ਨੇ। ਸੋ ਅੱਜ ਹੀ ਇਹ ਗੱਲ ਨੋਟ ਕਰ ਲਓ ਵੀ ਜਦੋਂ ਵੀ ਰੋਟੀ ਖਾਣੀ ਆ, ਰੋਟੀ ਦੇ ਨਾਲ ਪਾਣੀ, ਦੁੱਧ, ਲੱਸੀ, ਦਹੀਂ, ਕੁਛ ਵੀ, ਦਹੀਂ ਖਾ ਸਕਦੇ ਹੋ ਪਰ ਲੱਸੀ ਨਹੀਂ ਪੀਣੀ। ਪੀਣ ਵਾਲੀ ਚੀਜ਼ ਕੋਈ ਨਹੀਂ ਪੀਣੀ, ਖਾਣ ਵਾਲੀ ਚੀਜ਼ ਖਾ ਸਕਦੇ ਹੋ ਤੇ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਤੁਸੀਂ।